ਹਾਂਜੀ ਭਾਜੀ, ਪੰਜਾਬ ਦੇ ਵਿੱਚ ਗਊ ਤਸਕਰਾਂ ਨੂੰ ਲੈ ਕੇ ਬਹੁਤ ਜ਼ਿਆਦਾ ਮਤਲਬ ਚੱਲ ਰਿਹਾ ਹੈ ਤੇ ਉਹਦੇ ਬਾਰੇ ਕੋਈ ਬੋਲਣਾ ਤੁਸੀਂ?
ਦੇਖੋ, ਗਊ ਤਸਕਰੀ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ ਔਰ ਸਰਕਾਰ ਇਸ ਮਾਮਲੇ 'ਚ ਸੀਰੀਅਸ ਨਹੀਂ ਹੈ। ਸਰਕਾਰ ਨੂੰ ਇਸ ਮਾਮਲੇ 'ਚ ਸੀਰੀਅਸ ਹੋਣਾ ਚਾਹੀਦਾ ਹੈ। ਵਿਸ਼ੇਸ਼ ਕਰਕੇ ਗਊ ਸੈਂਸ ਦਾ ਜਿਹੜਾ ਪੈਸਾ ਇਕੱਠਾ ਹੋ ਰਿਹਾ ਹੈ ਸਰਕਾਰ ਕੋਲ, ਉਹ ਗਊ ਸੈਂਸ ਦਾ ਪੈਸਾ ਪੰਜਾਬ ਦੀਆਂ ਵੱਖ-ਵੱਖ ਗਊਸ਼ਾਲਾਵਾਂ ਨੂੰ ਦੇਣਾ ਚਾਹੀਦਾ ਹੈ, ਤਾਂ ਕਿ ਜਿਹੜਾ ਗਊ ਵੰਸ਼ ਜਾਂ ਗਊ ਮਾਤਾ ਸੜਕਾਂ ਦੇ ਉੱਤੇ ਫਿਰ ਰਹੀ ਹੈ, ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਏ। ਇਹਦੇ ਨਾਲ ਇੱਕ ਤਾਂ ਗਊ ਤਸਕਰੀ ਦੇ ਉੱਤੇ ਰੋਕ ਲੱਗੇਗੀ, ਦੂਸਰਾ ਪੰਜਾਬ ਦੇ ਕੀਮਤੀ ਜਾਨਾਂ ਨੂੰ ਕਿਸੇ ਤਰੀਕੇ ਦੇ ਨਾਲ ਵੀ ਨੁਕਸਾਨ ਹੋਣ ਤੋਂ ਬਚਾਇਆ ਜਾ ਸਕਦਾ ਹੈ। ਜਿਵੇਂ ਗਾਇਕਾਰ ਜਵੰਦਾ ਦੀ ਦੁਰਘਟਨਾ ਹੋਈ, ਐਸੀ ਦੁਰਘਟਨਾਵਾਂ ਨੂੰ ਟਾਲਿਆ ਜਾ ਸਕਦਾ।
ਇੱਕ ਭਾਜੀ, ਪੰਜਾਬ ਦੇ ਵਿੱਚ ਜਿਹੜੀ ਸ਼ਿਵ ਸੈਨਾ ਪਾਰਟੀਆਂ, ਕਈ ਇੱਕ ਪਾਰਟੀਆਂ ਹੋ ਗਈਆਂ, ਇਹ ਇਕੱਠੇ ਹੋ ਕੇ ਕਿਉਂ ਨਹੀਂ ਸਾਥ ਦਿੰਦੇ?
ਦੇਖੋ, ਹਰ ਕਿਸੇ ਦਾ ਆਪਣੀ ਆਪਣੀ ਵਿਚਾਰਧਾਰਾ ਹੈ, ਉਹਨਾਂ ਦੀ ਸੋਚ ਹੈ ਤੇ ਸਾਡਾ ਦੇਸ਼ ਲੋਕਤੰਤਰ ਹੈ, ਤਾਂ ਇਹਦੇ ਵਿੱਚ ਹਰ ਕਿਸੇ ਨੂੰ ਆਪਣਾ ਸੰਗਠਨ ਬਣਾ ਕੇ ਆਪਣੇ ਵਿਚਾਰ ਅਨੁਸਾਰ ਕੰਮ ਕਰਨ ਦੀ ਇਜਾਜ਼ਤ ਹੈ, ਤਾਂ ਉਹ ਆਪਣੇ ਵਿਚਾਰ ਅਨੁਸਾਰ ਆਪਣੇ ਸੰਗਠਨ ਨੂੰ ਬਣਾਉਂਦੇ ਹੈ। ਤੇ ਜਿਹੜੀ ਵੀ ਸ਼ਿਵ ਸੈਨਾ ਸੰਗਠਨ ਜਿਹੜਾ ਹਿੰਦੂ ਸਮਾਜ ਦਾ ਜਾਂ ਸਮਾਜ ਦਾ ਕੰਮ ਕਰੇਗੀ, ਸਮਾਜ ਉਸ ਨੂੰ ਮਾਨਤਾ ਦੇਗਾ। ਬਾਕੀ ਸੰਗਠਨ ਆਪਣੇ ਆਪ ਹੀ ਜਦੋਂ ਜਨਤਾ ਉਹਦੇ ਵਿੱਚ ਦਿਲਚਸਪੀ ਨਹੀਂ ਲਏਗੀ ਤਾਂ ਉਹ ਆਪਣੀ ਚਮਕ ਔਰ ਆਪਣੀ ਪਕੜ ਖੋ ਬੈਠੇਗੀ।
ਤੇ ਜਿਹੜੀ ਭਾਈ 2027 ਦੇ ਵਿੱਚ ਇਲੈਕਸ਼ਨ ਆ ਰਹੇ ਨੇ ਤੇ ਸ਼ਿਵ ਸੈਨਾ ਆਪਣਾ ਕੋਈ ਕੈਂਡੀਡੇਟ ਖੜਾ ਕਰੇਗੀ?
ਦੇਖੋ, ਜਿੱਥੇ ਤੱਕ ਸਾਡੀ ਸ਼ਿਵ ਸੈਨਾ ਹਿੰਦੁਸਤਾਨ ਦਾ ਸੰਬੰਧ ਹੈ, ਅਸੀਂ ਆਪਣੀ ਇੱਕ ਰਾਜਨੀਤਿਕ ਪਾਰਟੀ ਬਣਾਈ ਹੈ ਜਿਹਦਾ ਨਾਮ ਹੈ ਹਿੰਦੁਸਤਾਨ ਸ਼ਕਤੀ ਸੈਨਾ ਔਰ ਇਹ ਚੁਣਾਵ ਆਯੋਗ ਭਾਰਤ ਤੋਂ ਪੰਜੀਕ੍ਰਿਤ ਰਾਜਨੀਤਿਕ ਦਲ ਹੈ ਔਰ ਅਸੀਂ ਸਾਰੀ ਹੀ ਚੋਣਾਂ ਦੇ ਵਿੱਚ ਵੱਡੇ ਪੱਧਰ ਤੇ ਹਿੱਸਾ ਲੈਂਦੇ ਹਾਂ। ਹੁਣ ਵੀ ਜਿਵੇਂ ਬਿਹਾਰ ਵਿਧਾਨ ਸਭਾ ਚੋਣਾਂ ਚੱਲ ਰਹੀਆਂ, ਉੱਥੇ ਵੀ ਸਾਡੀ ਸ਼ਿਵ ਸੈਨਾ ਹਿੰਦੁਸਤਾਨ ਦੀ ਰਾਜਨੀਤਿਕ ਸ਼ਾਖਾ ਹਿੰਦੁਸਤਾਨ ਸ਼ਕਤੀ ਸੈਨਾ ਹਿੱਸਾ ਲੈ ਰਹੀ ਹੈ। ਜਮੂਈ ਵਿਧਾਨ ਸਭਾ ਖੇਤਰ ਦੇ ਵਿੱਚ ਅਸੀਂ ਚੁਣਾਵ ਲੜ ਰਹੇ ਹਾਂ ਔਰ ਅਸੀਂ ਪਹਿਲਾਂ ਜੰਮੂ 'ਚ ਵੀ ਲੜਿਆ, ਪੰਜਾਬ 'ਚ ਵੀ ਲੜਿਆ, ਹਰਿਆਣੇ 'ਚ ਵੀ ਲੜਿਆ ਔਰ ਆਉਣ ਵਾਲੀ ਵਿਧਾਨ ਸਭਾ ਚੋਣਾਂ ਨੂੰ ਵੀ ਪੰਜਾਬ 'ਚ ਲੜਿਆ ਜਾਏਗਾ।
ਤੇ ਅੱਜ ਦੀ ਮੀਟਿੰਗ ਬਾਰੇ ਦੱਸਿਓ ਭਾਜੀ, ਕੀ ਮੀਟਿੰਗ ਆ?
ਅੱਜ ਦੀ ਜਿਹੜੀ ਮੀਟਿੰਗ ਹੈ, ਉਹ ਸਾਡੀ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਲੁਧਿਆਣਾ ਦੇ ਵਿੱਚ ਵੱਖ-ਵੱਖ ਮੀਟਿੰਗਾਂ ਕੀਤੀਆਂ ਗਈਆਂ, ਜਿਹਦੇ ਵਿੱਚ ਪਹਿਲੀ ਮੀਟਿੰਗ ਟਰਾਂਸਪੋਰਟ ਸੈਨਾ ਜਿਹੜੀ ਸਾਡੀ ਹੈ, ਹਿੰਦੁਸਤਾਨ ਟਰਾਂਸਪੋਰਟ ਸੈਨਾ, ਉਹਦੀ ਮੀਟਿੰਗ ਟਰਾਂਸਪੋਰਟ ਨਗਰ ਦੇ ਵਿੱਚ ਪੱਪੀ ਮਹਾਜਨ ਜੀ ਦੀ ਅਗਵਾਈ 'ਚ ਹੋਈ। ਭੰਡਾਰੀ ਕਲਾਂ ਦੇ ਵਿੱਚ ਬੈਠਕ ਹੋਈ, ਜਿਹਦੇ ਵਿੱਚ ਹਿੰਦੁਸਤਾਨ ਮਜ਼ਦੂਰ ਸੈਨਾ ਦੇ ਰਾਸ਼ਟਰੀ ਪ੍ਰਧਾਨ ਸ੍ਰੀ ਨਰਿੰਦਰ ਭਾਰਦਵਾਜ ਦੀ ਅਗਵਾਈ 'ਚ ਹੋਈ, ਜਿਹਦੇ 'ਚ ਤਮਾਮ ਸਾਡੀ ਸੀਨੀਅਰ ਲੀਡਰਸ਼ਿਪ ਉੱਥੇ ਮੌਜੂਦ ਰਹੀ। ਔਰ ਹੁਣ ਜਿਹੜੇ ਆ ਮਨੀਸ਼ ਸੀਰਾ ਜੀ ਦੀ ਅਗਵਾਈ ਦੇ ਵਿੱਚ ਔਰ ਇੱਥੇ ਦੇ ਜਿਹੜੇ ਅਜੇ ਧੀਰ ਜੀ ਔਰ ਉਹਨਾਂ ਦੇ ਤਮਾਮ ਯੂਥ ਦੇ ਲੀਡਰਸ਼ਿਪ ਇੱਥੇ ਇਕੱਠੀ ਹੋ ਕੇ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਕਾਫੀ ਬੜੀ ਸੰਖਿਆ 'ਚ ਵਿਦਿਆਰਥੀ ਔਰ ਯੂਥ ਦੇ ਲੀਡਰ ਸਾਹਿਬਾਨ ਇਕੱਠੇ ਹੋਏ ਹੈ। ਉਹਨਾਂ ਨੂੰ ਭਰਤੀ ਕੀਤਾ ਗਿਆ ਔਰ ਉਹਨਾਂ ਨੂੰ ਜ਼ਿੰਮੇਵਾਰੀਆਂ ਵੀ ਦਿੱਤੀਆਂ ਗਈਆਂ ਔਰ ਬਹੁਤ ਜਲਦੀ ਉਹਨਾਂ ਦੀ ਜ਼ਿੰਮੇਵਾਰੀ ਦੀ ਘੋਸ਼ਣਾ ਵੀ ਕੀਤੀ ਜਾਏਗੀ। ਔਰ ਤੁਸੀਂ ਦੇਖਿਆ, ਬੜੀ ਸੰਖਿਆ 'ਚ ਯੂਥ ਇੱਥੇ ਇਕੱਠਾ ਹੋਇਆ, ਉਹਨਾਂ 'ਚ ਉਤਸ਼ਾਹ ਪਾਇਆ ਗਿਆ। ਇਹਦੇ ਨਾਲ ਸ਼ਿਵ ਸੈਨਾ ਹਿੰਦੁਸਤਾਨ ਨੂੰ ਲੁਧਿਆਣਾ 'ਚ ਬਹੁਤ ਵੱਡੀ ਤਾਕਤ ਮਿਲੇਗੀ।
ਜੀ ਮਨੀਸ਼ ਜੀ, ਅੱਜ ਦੀ ਮੀਟਿੰਗ ਦੇ ਬਾਰੇ ਵੀ ਦੱਸੋ ਤੁਹਾਨੂੰ।
ਜੈ ਸ਼੍ਰੀ ਰਾਮ। ਮੈਂ ਮਨੀਸ਼ ਸ਼ੇਰਾ, ਸ਼ਿਵ ਸੈਨਾ ਹਿੰਦੁਸਤਾਨ ਤੋਂ ਪੰਜਾਬ ਵਾਈਸ ਪ੍ਰਧਾਨ। ਅੱਜ ਸਾਡੇ ਰਾਸ਼ਟਰੀ ਅਧਿਅਕਸ਼ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਦੇ ਨਿਰਦੇਸ਼ ਅਨੁਸਾਰ ਔਰ ਉਹਨਾਂ ਦੇ ਆਗਮਨ ਤੇ ਸਾਡੀ ਯੁਵਾ ਸੈਨਾ ਦੀ ਔਰ ਵਿਦਿਆਰਥੀ ਸੈਨਾ ਦੀ ਲੁਧਿਆਣੇ ਦੇ ਵਿੱਚ ਕਾਕੋਵਾਲ ਰੋਡ ਦੇ ਵਿੱਚ ਅਜੇ ਧੀਰ ਜੀ ਔਰ ਆਪਣਾ ਸਚਿਨ ਜੀ ਔਰ ਅਜੀਤ ਜੀ ਔਰ ਯੋਗੇਸ਼ ਧੀਰ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਦੇ ਨਾਲ ਨਾਲ ਇੱਕ ਰੈਲੀ ਦੇ ਰੂਪ ਦੇ ਦੌਰਾਨ ਇੰਨਾ ਕੁ ਯੁਵਾ ਦਾ ਉਤਸ਼ਾਹ ਦੇਖਿਆ ਗਿਆ, ਜਿਹਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਦੇ ਮੀਟਿੰਗ ਜਿਹੜੀ ਹੈ ਪੰਜਾਬ ਦੇ ਨਹੀਂ ਔਰ ਲੁਧਿਆਣੇ ਦੇ ਘਰ ਘਰ ਦੇ ਵਿੱਚ ਪੰਜਾਬ ਦਾ ਜਿਹੜਾ ਸ਼ਿਵ ਸੈਨਾ ਹਿੰਦੁਸਤਾਨ ਦਾ ਜਿਹੜਾ ਟੀਚਾ ਹੈ, ਉਹ ਘਰ ਘਰ ਦੇ ਵਿੱਚ ਪਹੁੰਚਾਇਆ ਜਾਊਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਔਰ ਵਿਦਿਆਰਥੀ ਸੈਨਾ ਦੇ ਜਿਹੜੇ ਕਾਲਜ ਦੇ ਜਿਹੜੇ ਮੁੰਡੇ ਹੈ, ਉਹ ਸ਼ਿਵ ਸੈਨਾ ਹਿੰਦੁਸਤਾਨ ਦੇ ਵਿੱਚ ਭਰਤੀ ਕਰਾਏ ਜਾਣਗੇ।
ਤੇ ਅੱਜ ਦੀ ਮੀਟਿੰਗ 'ਚ ਭਾਈ ਦੇਖਿਆ ਜੀ ਤੁਸੀਂ ਯੂਥ ਬਹੁਤ ਜ਼ੋਰ ਦਾ ਨਾਲ, ਤੇ ਯੂਥ ਨੂੰ ਸੁਨੇਹਾ ਦਿਓ ਕੁਛ।
ਸ਼ਿਵ ਸੈਨਾ ਹਿੰਦੁਸਤਾਨ ਦੀ ਜਿਹੜੀ ਕਾਰਜਕਰਨੀ ਹੈ ਔਰ ਨੇਤਰਤਵ ਹੈ ਸਾਡੇ ਰਾਸ਼ਟਰੀ ਅਧਿਅਕਸ਼ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਦਾ, ਉਹਨਾਂ ਦੇ ਨਾਲ ਨਾਲ ਯੂਥ ਨੂੰ ਪ੍ਰੇਰਨਾ ਜਿਹੜੀ ਹੈ ਸਾਡੀ ਨਸ਼ੇ ਦੇ ਵਿਰੁੱਧ ਜਿਹੜੇ ਮੁਹਿੰਮ ਅਸੀਂ ਚਲਾ ਰਹੇ ਹਾਂ ਔਰ ਯੂਥ ਨੂੰ ਜਿਹੜਾ ਵਾ ਸਹੀ ਮੈਸੇਜ ਅਸੀਂ ਨਸ਼ਿਆਂ ਦੇ ਵਿਰੁੱਧ ਔਰ ਜਿਹੜੀ ਯੂਥ ਦੀ ਸਰਕਾਰਾਂ ਦੇ ਵਿਰੁੱਧ ਜਿਹੜਾ ਯੂਥ ਨੂੰ ਅੱਜ ਦੇ ਡੇਟ 'ਚ ਨੌਕਰੀਆਂ ਨਹੀਂ ਮਿਲ ਰਹੀਆਂ ਜਾਂ ਯੂਥ ਨੂੰ ਆਉਣ ਵਾਲੀਆਂ ਜਿਹੜੀਆਂ ਵੀ ਪ੍ਰੋਬਲਮ ਆ, ਉਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਔਰ ਇਸੇ ਵਜ੍ਹਾ ਕਰਕੇ ਜਿਹੜਾ ਯੂਥ ਹੈ ਸ਼ਿਵ ਸੈਨਾ ਹਿੰਦੁਸਤਾਨ ਦੇ ਨਾਲ ਦਿਨੋਂ ਦਿਨ, ਦਿਨੋਂ ਦਿਨ ਜੁੜਦਾ ਜਾ ਰਿਹਾ।
अपना नाम और आज का जो कार्य है अपना, वो बताइए।
जी, मेरा नाम काशी सिंह है, लुधियाने से। मेरे जो पवन जी गुप्ता जी हमें जिम्मेदार दिए हैं, बनाए हैं प्रधान, हम चाहते हैं कि बहुत सच्चे ईमानदारी से इसको निभाए और पवन गुप्ता जी का हमारे ऊपर आशीर्वाद रहे और हम आगे लेके चलें इसको। हमारे सबसे बड़ा अच्छा ये संस्था लगा है कि जो वीर बजरंग दल के जो सेना है, हमेशा खड़े होते हैं हर चीज़ में। एक गरीब से गरीब हो उसके लिए भी खड़े हैं और जो अमीर है उसके लिए भी खड़े हैं। ये सच्चाई के साथ देते हैं। इसलिए हम सोच समझ के सेना के बीच में हम ज्वाइन किए हैं और मुझे जो आशीर्वाद मिले उनके तरफ से, हम बहुत बहुत शुक्रगुजार हैं उनके और धन्यवाद करते हैं।